ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਅਪਡੇਟਸ ਦੀ ਲੜੀ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ, ਖਾਸ ਵੀਡੀਓਜ਼ ਤੁਹਾਡੇ ਲਈ ਲੈ ਕੇ। ਸਭ ਤੋਂ ਪਹਿਲੀ ਖਬਰ ਤਾਂ ਜੋ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਨਾਮ ਦੇ ਨਾਲ ਜੁੜੀ ਹੈ, ਜਿਸ ਦੀ ਅਸ਼ਲੀਲਤਾ ਦੇ ਦੋਸ਼ ਜਿਸ ਤੇ ਲੱਗਦੇ ਆਏ ਹਨ, ਅਸ਼ਲੀਲ ਵੀਡੀਓਜ਼, ਅਸ਼ਲੀਲ ਜੋ ਲੈਂਗੁਏਜ ਯੂਜ਼ ਕਰਦੀ ਸੀ ਸੋਸ਼ਲ ਮੀਡੀਆ ਤੇ ਅਕਸਰ। ਪਰ ਹੁਣ ਇਸ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ, ਜਿੱਥੇ ਕਿ ਹੁਣ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੀ ਇੱਕ ਦੋ ਮਿੰਟ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਖੁਲਾਸਾ ਹੋਇਆ ਕਿ ਹੁਣ ਅਸ਼ਲੀਲਤਾ ਤੋਂ ਵੀ ਅੱਗੇ ਵਧਦੇ ਹੋਏ ਪੋਰਨ ਵੀਡੀਓਜ਼ ਬਣਾਉਣਾ ਸ਼ੁਰੂ ਕਰ ਦਿੱਤਾ ਸੀ ਕਮਲ ਕੌਰ ਨੇ, ਜੋ ਕਿ ਕੰਚਨ ਕੁਮਾਰੀ ਅਕਸਰ ਆਪਣੀਆਂ ਵਿਵਾਦਿਤ ਵੀਡੀਓ ਕਰਕੇ ਚਰਚਾ ਦੇ ਵਿੱਚ ਰਹਿੰਦੀ ਸੀ, ਪਰ ਹੁਣ ਉਸ ਦੀ ਇਸ ਪੋਰਨ ਵੀਡੀਓ ਨੇ ਉਹਨਾਂ ਲੋਕਾਂ ਦੇ ਮੂੰਹ ਚੁੱਪ ਕਰਾਏ ਹਨ ਜੋ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਅਤੇ ਕੰਚਨ ਕੁਮਾਰੀ ਦੇ ਹੱਕ ਦੇ ਵਿੱਚ ਵੀਡੀਓਜ਼ ਪਾ ਰਹੇ ਸਨ। ਤੇ ਦੱਸ ਦਈਏ ਕਿ ਇਸ ਵੀਡੀਓ ਨੇ ਜਿੱਥੇ ਤਰਥੱਲੀ ਮਚਾ ਦਿੱਤੀ ਹੈ, ਉੱਥੇ ਪ੍ਰਸ਼ਾਸਨ ਨੂੰ ਵੀ ਇੱਕ ਗੱਲ ਕਹੀ ਹੈ ਕਿ ਉਹਨਾਂ ਲੋਕਾਂ ਤੇ ਜ਼ਰੂਰ ਕਾਰਵਾਈ ਪਹਿਲਾਂ ਹੀ ਕਰ ਦੇਣੀ ਚਾਹੀਦੀ ਹੈ ਜੋ ਸਮਾਜ ਦੇ ਵਿੱਚ ਅਸ਼ਲੀਲਤਾ ਪਰੋਸਦੇ ਹਨ ਅਤੇ ਗਲਤ ਸੁਨੇਹਾ ਦਿੰਦੇ ਹਨ। ਤੇ ਦੂਜੀ ਖਬਰ ਹੈ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ, ਜੋ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਕੈਦ ਹਨ। ਉਹਨਾਂ ਦੇ ਵਕੀਲ ਇਮਾਨ ਸਿੰਘ ਖਾਰਾ ਵੱਲੋਂ ਇੱਕ ਵੀਡੀਓ ਪਾ ਕੇ ਇਸ ਮਾਮਲੇ ਤੇ ਆਪਣਾ ਪੱਖ ਰੱਖਿਆ ਗਿਆ ਹੈ। ਅਤੇ ਤੀਜੀ ਵੀਡੀਓ ਹੈ ਅਮ੍ਰਿਤਪਾਲ ਸਿੰਘ ਚੀਮਾ ਦੀ, ਜਿਨ੍ਹਾਂ ਨੇ ਵਿਦੇਸ਼ਾਂ ਤੋਂ ਵੀਡੀਓ ਪਾ ਕੇ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੋਵੇ, ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਮਦਦ ਦੀ ਲੋੜ ਹੋਵੇ ਤਾਂ ਉਹ ਹਰ ਸਮੇਂ ਹਾਜ਼ਰ ਹਨ। ਸੋ ਬੈਕ ਟੂ ਬੈਕ ਸਾਰੀਆਂ ਵੀਡੀਓਜ਼ ਤੁਹਾਡੇ ਸਾਹਮਣੇ ਰੱਖਦੇ ਹਾਂ। ਸੋ ਅੱਜ ਦੇ ਇਸ ਅਪਡੇਟਸ ਦੀ ਲੜੀ ਦੇ ਵਿੱਚ ਇੰਨਾ ਹੀ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੁਣ ਦੇਖੋ ਇਹ ਵੀਡੀਓਜ਼ ਜਿਸ ਦੀ ਤੁਹਾਡੇ ਨਾਲ ਗੱਲ ਕੀਤੀ ਹੈ।
ਜਿਹੜੇ ਹੁਣ ਸਿਕਿਉਰਟੀਆਂ ਮੰਗਦੇ ਫਿਰਦੇ ਆ ਅਮ੍ਰਿਤਪਾਲ ਸਿੰਘ ਮਹਿਰੋਂ ਦੇ ਡਰੋਂ, ਕੀ ਗੱਲ? ਇੰਦਰਾ ਗਾਂਧੀ ਨਾਲ ਵੱਧ ਸਿਕਿਉਰਿਟੀ ਮਿਲ ਜੂਗੀ ਤੁਹਾਨੂੰ? ਤੇ ਜਿਹੜੇ ਪ੍ਰਸ਼ਾਸਨ ਕੋਲ ਪਹੁੰਚ ਜਾਓਗੇ ਸਿਕਿਉਰਟੀਆਂ ਲੈਣ ਜਾਣਾ, ਉਹਨਾਂ ਦੇ ਧੀਆਂ ਪੁੱਤਰਾਂ ਨੂੰ, ਉਹਨਾਂ ਦੇ ਘਰਾਂ ਨੂੰ ਅੱਗ ਆਉਂਦੀ, ਉਹਨਾਂ ਨੂੰ ਬਰਾਬਰ ਦਿਸਦੀ ਨਹੀਂ ਸਾਡਿਆਂ ਨੂੰ ਆਉਣੀ ਸੀ। ਤੇ ਉਹਦੇ ਆਪ ਕੱਲ ਦੇ ਪੱਟਾਂ ਥਾਪੀਆਂ ਮਾਰਦੇ ਫਿਰਦੇ ਨੇ ਵੀ ਚੱਲ ਕੰਮ ਸਾਡਾ ਹੀ ਤੇ ਲਾਂਭੀ ਨਿਬੇੜ ਛੜਿਆ। ਉਹਨਾਂ ਦੇ ਹੱਥ ਬੱਝੇ ਹੁੰਦੇ ਨੇ ਕਾਨੂੰਨ 'ਚ, ਸੀਮਤਾਂ ਹੀ ਹੁੰਦੀਆਂ ਨੇ। ਤੇ ਬਾਕੀ ਜਿਹੜਾ ਵਾ ਇੱਥੇ ਤੇ ਲਕੀਰਾਂ ਕੱਢ ਕੇ ਲੰਮਿਆਂ ਪੈ ਕੇ ਜਾਨ ਬਖਸ਼ੀ ਨਹੀਂ ਹੈ। ਜਿਵੇਂ ਕਈਆਂ ਨੇ ਮਾਫੀ ਮੰਗ ਲਈ ਹੈ, ਬਲੈਸਡ ਨੇ, ਤੇ ਉਹਨਾਂ ਨੇ ਬਖਸ਼ਾ ਵੀ ਲਈ ਹੈ ਜਾਨ। ਮਹਾਰਾਜ ਕਿਰਪਾ ਕਰਨ ਬਾਕੀਆਂ ਨੂੰ ਸਮਾਤਾ ਜੇ ਇੱਥੇ ਐਦ ਤੌਬਾ ਕਰਨੀ ਪੈਣੀ ਗਾਂਹ ਵਾਸਤੇ। ਗੱਡੀ ਲਈ ਤੇ ਚੜ ਗਈ ਹੈ, ਵੇਖੋ ਜਾਂਦੀ ਪਾਫਾਂ ਛੱਡਦੀ। ਬਾਕੀ ਵੀਰ ਅਮ੍ਰਿਤਪਾਲ ਸਿੰਘ ਨੂੰ ਮੇਰਾ ਸੁਨਾਮ ਆ, ਜਿੱਥੇ ਲੋੜ ਪਵੇ ਸਾਡੀ, ਤੁਹਾਨੂੰ ਪਤਾ ਕਿਵੇਂ ਸੁਨਾਹ ਭੇਜਣਾ ਵਾ ਤੇ ਕਿਤੇ ਵੀ ਕੋਈ ਚੀਜ਼ ਮੁਹੱਈਆ ਕਿਸੇ ਤਰ੍ਹਾਂ ਦੀ ਵੀ ਹੋਵੇ, ਹਰ ਸ਼ੈ ਮੁਹੱਈਆ ਕਰਾਵਾਂਗੇ। ਭਗੌੜੇ ਬੰਦੇ ਨੂੰ ਸੌ ਤਰ੍ਹਾਂ ਦੀ ਲੋੜ ਪੈਂਦੀ ਹੈ, ਡਟ ਕੇ ਖਲੋਤਿਆਂ ਨਾਲ।
ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਿਆਂ ਦੀ ਕੈਟਾਗਰੀ ਚ ਆਉਂਦੀ, ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ ਤੇ ਨਾ ਹੁਣ ਸਿੱਟਣਾ। ਆਪਦੀਆਂ ਚੀਜ਼ਾਂ ਦੇ ਨਾਲ ਹੁਣ ਤੱਕ ਮੈਂ ਆਪ ਹੀ ਡੀਲ ਕੀਤਾ। ਮੇਰੇ ਘਰ ਦੇ ਬਿਮਾਰ ਸੀ, ਮੈਂ ਕਿਵੇਂ ਕਿਵੇਂ ਇਮੋਸ਼ਨਲੀ, ਫਾਈਨੈਂਸ਼ਲੀ ਹਰ ਇੱਕ ਚੀਜ਼ ਤੋਂ ਐਗਜ਼ੌਸਟ ਹੋ ਗਈ। ਮੈਂ ਇਕੱਲੀ ਨੇ ਹਰ ਇੱਕ ਚੀਜ਼ ਡੀਲ ਵੀ ਕੀਤੀ, ਲੋਕਾਂ ਦੇ ਟਰੋਲ ਵੀ ਚੱਲੇ, ਲੋਕਾਂ ਨੇ ਮੈਨੂੰ ਜਿੱਦਾਂ ਜਿੱਦਾਂ ਕੰਪਰੋਮਾਈਜ਼ ਇਹ ਉਹ ਹਰੇਕ ਚੀਜ਼ਾਂ ਦੇ ਵਿੱਚ ਮੈਨੂੰ ਕਿੱਦਾਂ ਦਿਮਾਗੀ ਤੌਰ ਤੇ ਬਿਮਾਰ ਕੀਤਾ। ਮੈਂ ਇਹ ਚੀਜ਼ਾਂ ਦੇ ਨਾਲ ਵੀ ਇਕੱਲੀ ਨੇ ਡੀਲ ਕੀਤਾ ਤੇ ਉਹ ਸਾਲੇ ਨਹੀਂ ਲੱਗਦੇ ਜਿਨ੍ਹਾਂ ਤੋਂ ਮੈਂ ਮਾਫੀ ਮੰਗਾ। ਕਿਉਂ ਮੰਗਾ? ਕਿਸ ਚੀਜ਼ ਦੀ ਮਾਫੀ ਮੰਗਾ? ਹਾਂ, ਇੱਕ ਚੀਜ਼ ਹੋਰ, ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਦੇ ਕਹਿਣ ਦੇ ਉੱਤੇ ਚਿਲਮ ਜਵਾਨੀ ਗਾਣਾ ਕਰਨ ਤੋਂ ਬਾਅਦ ਵੀ ਮੈਂ ਬੇਬੇ ਬਾਪੂ ਵਰਗਾ ਗਾਣਾ ਕੀਤਾ ਸੀ, ਪਰ ਨਹੀਂ ਸੁਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕੱਲ ਜਿਹੜਾ ਇੱਕ punjab ਦੇ ਵਿੱਚ ਮੁੱਦਾ ਬੜਾ ਜ਼ਿਆਦਾ ਭਖਿਆ ਹੋਇਆ, ਉਹ ਹੈਗਾ ਜੋ ਵੱਧ ਰਹੀ ਆਨਲਾਈਨ ਜੋ ਲੱਚਰਤਾ ਹੈ punjab ਦੇ ਵਿੱਚ, ਜਿਸ ਦੇ ਕਾਰਨ ਆ ਕੁਝ ਦਿਨ ਪਹਿਲਾਂ ਜੋ ਕੰਚਨ ਕੁਮਾਰੀ ਉਰਫ ਕਮਲ ਕੌਰ ਵਾਲਾ ਜਿਹੜਾ ਉਹ ਸਾਰਾ ਐਪੀਸੋਡ ਹੈ, ਜਿਹੜਾ ਉਹ ਕਾਂਡ ਹੈ, ਉਹ ਹੋਇਆ ਹੈ। ਤਾਂ ਇੱਥੇ ਇੱਕ ਗੱਲ ਦੀ ਪੜਚੋਲ ਕਰਨ ਦੀ ਲੋੜ ਹੈ ਵੀ ਜੋ punjab ਸਰਕਾਰ ਹੈ, ਜੋ ਭਗਵੰਤ ਸਿੰਘ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਨਸ਼ਿਆਂ ਵਾਂਗੂ ਜਿਹੜੀ ਆਨਲਾਈਨ ਲੱਚਰਤਾ ਵੱਧ ਰਹੀ ਹੈ ਉਸ ਦੇ ਉੱਪਰ ਵੀ ਜੋ ਰੋਕਥਾਮ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ। ਤੁਸੀਂ ਦੇਖੋ ਵੀ ਜੋ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਹੈ ਉਸ ਦੇ ਅਧੀਨ ਵੀ ਸੈਕਸ਼ਨ ਸੱਠ ਸੱਤ ਏ ਦੇ ਅਧੀਨ ਜਿਹੜਾ ਇਹ ਜੋ ਇਲੈਕਟ੍ਰੋਨਿਕ ਫਾਰਮ ਦੇ ਵਿੱਚ ਆਨਲਾਈਨ ਪੱਧਰ ਦੇ ਉੱਪਰ ਜੋ ਲੱਚਰਤਾ ਫੈਲਾਉਣੀ ਇਹ ਕਾਨੂੰਨੀ ਜੁਰਮ ਹੈ, ਪੰਜ ਤੋਂ ਸੱਤ ਸਾਲ ਦੀ ਸਜ਼ਾ ਹੈ। ਤੇ ਅਜਿਹੇ ਖਾਤਿਆਂ ਨੂੰ ਬੈਨ ਕਰਨ ਦੀ ਇੰਸਟਾਗ੍ਰਾਮ, ਫੇਸਬੁੱਕ ਦੇ ਉੱਪਰ ਜੋ ਸਰਕਾਰ ਸਮਰੱਥ ਹੈ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਅਧੀਨ, ਪਰ ਜਿਵੇਂ ਇਹ ਨਸ਼ਿਆਂ ਦੇ ਉੱਪਰ ਕਾਰਵਾਈ ਕਰਨ ਦੇ ਵਿੱਚ ਜਿਹੜੇ ਫੇਲ ਸਾਬਤ ਹੋਏ ਨੇ, ਉਵੇਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਚਾਹੇ ਉਹਨਾਂ ਖਾਤਿਆਂ ਨੂੰ ਬੈਨ ਕਰ ਦਿੰਦੇ ਨੇ ਜਿਹੜੇ ਕਿ ਕਿਸਾਨੀ ਦੇ ਹੱਕ ਵਿੱਚ ਭੁਗਤਦੇ ਨੇ, ਜਿਹੜੇ punjab ਦੇ ਹੱਕਾਂ ਲਈ ਆਵਾਜ਼ ਚੁੱਕਦੇ ਨੇ, ਪਰ ਉਹਨਾਂ ਇਹਨਾਂ ਲੱਚਰ ਖਾਤਿਆਂ ਨੂੰ, ਚਾਹੇ ਮਰਦਾਂ ਦੇ ਲੱਚਰ ਖਾਤੇ ਨੇ, ਚਾਹੇ ਔਰਤਾਂ ਦੇ ਨੇ, ਬੀਬੀਆਂ ਦੇ ਨੇ, ਇਹ ਅਸਮਰਥ ਰਹੇ। ਟੋਟਲ ਫੇਲੀਅਰ ਰਿਹਾ ਸਰਕਾਰ ਦਾ। ਇਸ ਸਰਕਾਰ ਦੇ ਵਿੱਚ ਅਜਿਹੇ ਇੰਸਟਾਗ੍ਰਾਮ ਤੇ ਫੇਸਬੁੱਕ ਖਾਤਿਆਂ ਦੀ ਬਹੁਤ ਜ਼ਿਆਦਾ ਵਧੇ ਨੇ ਗਿਣਤੀ ਦੇ ਵਿੱਚ, ਪਰ ਇਹ ਸਰਕਾਰ ਅਸਮਰਥ ਰਹੀ ਹੈ। ਤਾਂ ਇੱਥੇ ਸਰਕਾਰ ਨੂੰ ਵੀ ਲੋੜ ਹੈ ਵੀ ਜੇ ਉਹਨਾਂ ਨੇ ਪਹਿਲਾਂ ਹੀ ਨਕੇਲ ਕਸੀ ਹੁੰਦੀ ਤਾਂ ਉਸ ਤੋਂ ਬਾਅਦ ਜਿਹੜੇ ਸਾਰੇ ਸਰਕਮਸਟੈਂਸ ਬਣੇ ਨੇ ਇਹ ਬਣੇ ਨਹੀਂ ਸੀ। ਤਾਂ ਸਾਨੂੰ ਵੀ ਜੋ ਸੂਝਵਾਨ ਨਾਗਰਿਕ ਹੋਣ ਦੇ ਖਾਤਰ ਸਾਡਾ ਵੀ ਫਰਜ਼ ਬਣਦਾ ਹੈ ਵੀ ਅਸੀਂ ਇਹਨਾਂ ਖਾਤਿਆਂ ਨੂੰ ਨਾ ਫੋਲੋ ਕਰੀਏ।
ਜੋ ਸੱਚੇ ਸੁੱਚੇ ਖਾਤੇ ਨੇ, ਜਿਹੜੇ ਕਿ ਤੁਸੀਂ ਲਾ ਲਓ ਸਾਨੂੰ ਸਾਡੇ ਇਤਿਹਾਸ ਨਾਲ, ਸਾਡੇ ਵਿਰਸੇ ਨਾਲ, ਸਾਡੀ ਗੁਰਬਾਣੀ ਨਾਲ ਜੋੜਦੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਫੋਲੋ ਕਰੀਏ, ਆਪਦੀ ਨੌਲੇਜ ਵਿੱਚ ਬੜੋਤਰੀ ਕਰੀਏ। ਤੇ ਇਹ ਜਿਹੜਾ ਲੱਚਰਤਾ ਦੀ ਦਲਦਲ ਹੈ ਜਿਸ ਦੇ ਵਿੱਚ ਸਾਡਾ ਜਿਹੜਾ punjab ਧੱਸਦਾ ਜਾ ਰਿਹਾ ਹੈ, ਇਸ ਨੂੰ ਬਚਾ ਲਈਏ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।